ਹੈਲੋ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਕੀ ਆ ਇਹ? ਕੀ ਆ ਇਹ? ਬਾਹਰੋਂ ਆ ਗਿਆ, ਉਹਦੇ ਬਾਹਰ ਵੀ ਫਿਰਦੇ ਆ ਮੰਮੀ। ਜਿਹੜੇ ਕੀ ਆ?
No.
ਹੋ ਮਾਉ ਮਾਉ ਆ ਗਿਆ। ਚਲੋ ਚੱਕ ਕੇ ਇਹਨੂੰ ਬਾਹਰ ਰੱਖ ਦਈਏ, ਬਾਹਰ ਰੱਖ ਦਈਏ ਇਹਨੂੰ।
A.
ਗਿਆ ਕਿੱਥੇ ਗਿਆ?
T.
ਹਾਂ ਚਲੋ ਗਿਆ, ਬਾਏ ਕਰ ਦੋ ਫਿਰ ਉਹਨੂੰ, ਬਾਏ ਕਰ ਦੋ। ਅੱਜ ਮੰਮਾ ਕੋਲ ਗਿਆ। Bye
Bye.
Bye bye.
Oi.
ਹਾਂ ਉਹਦੇ ਮੰਮਾ ਕੋਲ ਗਿਆ।
Ave.
ਗੁਰਫਤਿਹ ਕੀ ਕਰਦਾ?
ਦੁੱਧ ਪੀਂਦਾ
ਹਾਈ ਗੁਰਫਤਿਹ। ਇਹ ਤਾਂ ਨੀਂਦ ਹੀ ਕਰਦਾ, ਨੀਂਦ ਚ ਹਨਾ।
ਉਹ ਤਾਂ ਨੀਂਦ ਜਾ ਨੀਂਦ ਜਾ ਦੁੱਧ ਵੀ ਪੀਂਦਾ, ਨੀਂਦ ਚ।
ਮੈਂ ਜਦੋਂ ਪਹਿਲਾਂ ਵੜੀ ਉਦੋਂ ਵੀ ਮੈਂ ਆ ਕੇ ਮੈਂ ਕਿਹਾ ਮੰਮੀ ਬਹੁਤ ਗਰਮੀ ਆ ਬਾਹਰ, ਬਹੁਤ ਗਰਮੀ ਆ।
ਇਹ ਕਰ
ਮੈਂ ਹੁਣ ਵੀ ਆਟੋਮੈਟਿਕ ਹੀ ਨਿਕਲਦਾ ਮੂੰਹ ਚੋਂ, ਅੰਦਰ ਆ ਕੇ ਠੰਡਾ ਠੰਡਾ ਲੱਗਦਾ ਨਾ।
ਨਹੀਂ, ਉਹ ਆਏ ਨਾ ਬਾਹਰ ਗਰਮੀ ਬਹੁਤ ਅੱਜ,
ਹਾਂ ਉਹੀ ਤਾਂ ਗੱਲ ਆ। ਮੈਂ ਕਿਹਾ ਮੰਮੀ ਨੇ ਕਹਿਣਾ ਜਦੋਂ ਅੰਦਰ ਆਉਂਦੀ ਆ ਬੂ ਬੂ ਕਰਦੀ ਆਉਂਦੀ ਆ।
ਗਰਮੀ ਹੈਗੀ ਆ। ਇੱਕਦਮ ਮੌਸਮ ਜਿਹਾ ਬਦਲ ਗਿਆ ਨਾ।
ਹੈਂ ਗਾਮੀ ਗਾਮੀ ਹੋਈ ਪਈ ਆ ਬਈ। ਡੈਡੀ ਕਰਕੇ ਆਰਾਮ ਥੋੜਾ ਸਾ।
ਨਹੀਂ, ਡੈਡੀ ਰਾਮ ਤਾਂ ਨਹੀਂ, ਆਹੀ ਚੱਕ ਕੇ ਰੱਖਿਆ ਡੈਡੀ ਨੇ।
ਅੱਛਾ
ਇਹ ਚੂੰ ਚੂੰ ਕਰਦਾ ਸੀਗਾ।
ਮਿੱਡੂ ਜਿਹਾ। ਹਾਂਜੀ ਤੁਸੀਂ ਕੀ ਕਰਦੇ? ਸੈਟਅਪ ਕਰਦੇ ਆ ਬੇਬੀ ਦਾ? ਬੇਬੀ ਦਾ ਸਮਾਨ ਸੈਟਅਪ ਕਰਦਾ। ਗੁਰਸ਼ਾਨ ਇਹਦਾ
ਆਹ ਲੈ ਜੀ ਇੱਧਰ ਗਿਆ।
ਕਿਸਾਨ ਹੁਣ ਗਿਆ
ਕਿੱਥੇ ਗਿਆ?
ਕਿੱਧਰ ਨੂੰ?
ਬਾਥਰੂਮ
ਉਹ ਇੱਥੇ ਹੀ ਆ, ਵਾਸ਼ਰੂਮ ਗਿਆ ਹੋਣਾ।
ਫਰੈਂਡ ਕੋਲੇ। Oh, never mind.
ਉਹ ਫਰੈਂਡ ਵੀ ਉਹਦਾ ਉੱਧਰੋਂ ਆਉਂਦਾ ਸੀ, ਇੱਕ ਮੁੰਡਾ ਜਿਹਾ ਝਾਕਦਾ ਆਉਂਦਾ ਸੀ ਉਰੇ ਨੂੰ।
ਅੱਛਾ।
ਮੈਂ ਕਿਹਾ ਇਹ ਲੱਗਦਾ ਗੁਰਸ਼ਾਨ ਦਾ ਫਰੈਂਡ।
ਹਾਂ, ਇੱਥੇ ਹੀ ਆ, ਨਾਲ ਹੀ ਆ ਇੱਕ ਘਰ ਛੱਡ ਕੇ।
ਹਾਂ ਚਲ ਵਧੀਆ, ਖੇਡ ਹੀ ਜਾਊਗਾ ਇੰਦੂ ਬਾਹਰ, ਵਧੀਆ ਰਹਿੰਦਾ ਐਵੇਂ।
ਯਾ
ਨਹੀਂ, ਚਾਹੀਦਾ ਵੀ ਹੈ ਥੋੜਾ ਕੁਛ ਤਾਂ ਕਰਨਾ ਹੀ ਹੈ ਬੱਚੇ ਨੇ।
ਹਾਂਜੀ
ਹੁਣ ਟੀਵੀ ਬੰਦ ਕਰਤਾ ਜਾਂ ਫੋਨ ਨਹੀਂ ਦੇਣਾ ਤਾਂ ਫਿਰ ਕੁਛ ਤਾਂ ਕਰੂਗਾ ਹੀ।
ਹਾਂਜੀ, ਬਾਕੀ ਆਏ ਆ ਵੀ ਹੁਣ ਫੋਨ ਫਾਨ ਘੱਟ ਯੂਜ਼ ਕਰੂਗਾ, ਬਾਹਰ ਜਾਊ, ਗਰਮੋ ਗਰਮੀਆਂ ਤਾਂ ਖੇਡ ਸਕਦਾ ਨਾ, ਸਿਆਲਾਂ 'ਚ ਤਾਂ ਨਹੀਂ ਖੇਡ ਸਕਦਾ ਹੈਗਾ।
ਆਪਣੇ ਵਰਗਾ ਹੀ ਆ ਆਪਾਂ ਤਾਂ। ਹਾਂ।
ਕਰਦੇ ਵੀ ਇੰਨਾ ਮਿੰਟ ਚੱਲਦਾ ਪਿਆ ਸ਼ਾਇਦ।
ਓਕੇ ਓਕੇ, ਨਹੀਂ ਨਹੀਂ ਮੈਨੂੰ ਲੱਗਦਾ ਤੇਤੀ ਸੈਕਿੰਡ ਆ, ਤੇਤੀ।
ਸਮਝ ਗਿਆ,
ਨਹੀਂ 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 ਗੱਲ ਕੋਈ ਸੈਕੰਡ ਸੁਕੰਡ ਨਹੀਂ
ਹਾਂਜੀ
ਬੰਦ ਹੋ ਗਿਆ ਨਾ।
ਦੇਣਾ। ਇਹ ਤਾਂ ਬੰਦ ਹੋ ਗਿਆ, ਇਹ ਦੁਬਾਰਾ ਤਾਂ ਇਹ ਦੱਸਦਾ ਨਾ ਵੀ ਇੰਨਾ ਟਾਈਮ ਹੋ ਗਿਆ ਇਹਨੂੰ।
ਵੀ ਅਪ ਹੋ ਗਏ ਇੰਨੇ ਬੰਦ ਹੋਏ ਨੂੰ।
ਹਾਂ।
ਠੀਕ ਆ, ਹੁਣ ਤਾਂ ਕੀਪ ਵਾਰਮ ਹੀ ਕਰਦਾ। ਇਹ ਆਪਾਂ ਨਵਾਂ ਲੈ ਕੇ ਆਂਦਾ ਵਾ ਤੇ ਹਜੇ ਆਪਾਂ ਟ੍ਰਾਇਲ ਹੀ ਮਾਰਦੇ ਆ ਇਹਦਾ ਵੀ ਕਿਵੇਂ ਆ ਇਹ। ਤੇ ਪਰ ਇਹ ਸਾਰਾ ਕੁਝ ਕਰਦਾ ਇਹਦੇ ਵਿੱਚ। ਹਾਂ ਸਲੋ ਕੁੱਕਰ ਆ ਇਹਦੇ ਵਿੱਚ, ਆ ਆਪਸ਼ਨਾਂ ਨੇ। ਤੇ ਆਪਾਂ ਮੈਂ ਉਦੋਂ ਰੱਖ ਕੇ ਗਈ ਸੀ, ਕਿੰਨੇ ਤੇ ਮੰਮੀ ਲਾਏ ਸੀ ਆਪਾਂ ਜਾਨੇ?
ਫੋਰਟੀ ਫਾਈਵ ਤੇ।
ਹਾਂ ਪੰਤਾਲੀ ਮਿੰਟ ਤੇ ਲਾਏ ਸੀਗੇ। ਤੇ ਦੇਖਦੇ ਆਂ ਵੀ ਬਣ ਗਏ ਕਿ ਨਹੀਂ, ਦੇਖਦੇ ਆਂ ਮੈਂ।
ਹੈ ਬਣ ਗਏ।
ਹਾਂਜੀ, ਯਾ ਐਨ ਜਮਾ ਜਿਵੇਂ ਜਮਾ ਜਿਵੇਂ ਉਹ ਪਾ ਕੇ ਗਈ ਸੀਗੀ ਆਪਾਂ, ਡਰਾਈ ਹੁੰਦੇ ਆ ਪਹਿਲਾਂ, ਜਿਵੇਂ ਆਪਾਂ ਭਿਉਂ ਦਿੰਦੇ ਆ ਉਵੇਂ ਭਿਉਂਤੇ ਨਹੀਂ ਸੀ ਹੋਏ। ਵਧੀਆ ਕ- ਹੋ ਗਏ ਮੰਮੀ, ਬੋਇਲ ਤਾਂ ਹੋ ਗਏ ਵਧੀਆ।
ਹੈ ਪੂਰੇ ਜਿਵੇਂ ਬੱਕਰੀ ਜਿਹੀ ਬਣ ਜਾਂਦੇ।
ਹਾਂਜੀ ਹਾਂਜੀ, ਵਧੀਆ ਹਨਾ। ਪਾਣੀ ਥੋੜਾ ਪਾਉਣ ਵਾਲਾ ਵਾ। ਬਾਕੀ ਆਪਾਂ ਹੋਰ ਵੀ ਕੁਛ ਕਦੇ ਬਣਾ ਕੇ ਦਿਖਾਵਾਂਗੇ ਇਹਦੇ ਵਿੱਚ। ਤੇ ਆਪਾਂ ਗ੍ਰੀਨ ਪੈਪਰ ਦੀ ਅੱਜ ਸਬਜ਼ੀ ਬਣਾਵਾਂਗੇ, ਭਰਵੇਂ ਗ੍ਰੀਨ ਪੈਪਰ ਬਣਾਵਾਂਗੇ, ਭਰਵੀਆਂ ਸ਼ਿਮਲਾ ਮਿਰਚਾਂ। ਪਹਿਲਾਂ ਆਪਾਂ ਇਹਨਾਂ ਨੂੰ ਵਾਸ਼ ਕਰਕੇ ਵਾਸ਼ ਕਰਕੇ ਫਿਰ ਡਰਾਈ ਕਰਾਂਗੇ। ਆਪਾਂ ਹੁਣ ਇਹਨਾਂ ਨੂੰ ਚਾਹੇ ਡਰਾਈ ਕਰ ਲਈਏ ਜਾਂ ਆਪਾਂ ਇਹਨਾਂ ਨੂੰ ਬਾਹਰ ਧੁੱਪੇ ਰੱਖ ਦਿੰਨੇ ਆ ਥੋੜਾ ਟਾਈਮ। ਮੈਂ ਧੁੱਪੇ ਹੀ ਰੱਖ ਦਿੰਨੇ ਆਪਾਂ ਹਨਾ, ਧੁੱਪੇ ਧਰ ਦਿੰਨੇ ਆ ਜਦ ਤੱਕ ਡਰਾਈ ਹੁੰਦੀ। ਆਪਾਂ ਗ੍ਰੀਨ ਪੈਪਰ ਬਾਹਰ ਰੱਖਿਆ ਹੈ ਡਰਾਈ ਹੋਣ ਲਈ, ਤੇ ਉਹਨਾਂ ਟਾਈਮ ਆਪਾਂ ਆਹ ਪਹਿਲਾਂ ਆਪਾਂ ਆਲੂ ਬੋਇਲ ਕਰੇ ਆ। ਬੋਇਲ ਕਰਕੇ ਹੁਣ ਆਪਾਂ ਇਹਨਾਂ ਨੂੰ ਰੈਡੀ ਕਰਦੇ ਆ, ਇਹਨਾਂ ਦਾ ਛਿਲਕਾ ਉਤਾਰਦੇ ਆ।
ਦੂਜੇ ਪਾ ਲਾ, ਸਲੀਪਰ ਪਾ।
ਕੀ ਬਣਾਉਣੇ ਹੋ?
ਸ਼ਿਮਲਾ ਮਿਰਚਾਂ ਦੀ ਸਬਜ਼ੀ।
ਪਰ ਸ਼ਿਮਲਾ ਮਿਰਚ ਕੀ ਹੁੰਦੀ?
ਸ਼ਿਮਲਾ ਮਿਰਚ ਕੀ ਹੁੰਦੀ?
ਪਤਾ ਨਹੀਂ।
ਕਹਿੰਦੀ ਪਤਾ ਨਹੀਂ। ਦੱਸੋ।
ਟੈਪ ਪਿਆ।
ਸ਼ਿਮਲਾ ਮਿਰਚ, ਅੱਗੇ ਵੀ ਹੈ ਗ੍ਰੀਨ ਹੁੰਦੇ ਆ, ਗ੍ਰੀਨ।
ਅ
ਸ਼ਿਮਲਾ ਮਿਰਚਾਂ ਹੁੰਦੀਆਂ ਨੇ, ਦੱਸੋ, ਸੋਚ ਕੇ ਦੱਸੋ ਤੁਹਾਡੇ ਹਿਸਾਬ ਨਾਲ ਕੀ ਹੋ ਸਕਦਾ।
ਅਮ ਜਿਹੜੇ ਗ੍ਰੀਨ ਪੈਪਰ ਨੇ।
ਗ੍ਰੀਨ ਪੈਪਰ, ਹਾਂ।
ਹਾਂ, ਗੁੱਡ ਜੌਬ, ਗੁੱਡ ਜੌਬ।
ਹੈਂ, ਪਰਫੈਕਟ।
ਸੀ ਕਿਵੇਂ ਪੁੱਤ,
ਠੀਕ ਵਧੀਆ।
ਕੀ ਬਣਾਉਣ ਲੱਗੇ ਆਪਾਂ ਅੱਜ?
Uh, potato.
Potato, ਹੋਰ ਕੀ?
Sweet potato.
Shimla ਮਿਰਚ।
No, this is this is sweet potato.
Shimla mirch.
ਹਾਂ, ਸ਼ਿਮਲਾ ਮਿਰਚ।
ਆ ਸ਼ਿਮਲਾ ਮਿਰਚਾਂ ਨੇ ਸੁੱਕਦੇ ਆ ਸੰਚੋ।
ਹਮ ਆਈ ਬੈਠੀ ਜੀ ਨੇ ਇਹ ਸਾਨੂੰ ਤੋਂ ਅਮ ਫੀਲ ਗੁੱਡ ਬਟ ਆ ਤਾਂ ਵੀਡ ਜੀ ਲੱਗਦੀ ਆ, ਪਤਾ ਨਹੀਂ।
ਅਭੀ ਦੇਖ ਲਾ ਸ਼ੇਪ ਕਿਵੇਂ ਆ। ਇਹ ਵਾਲਾ ਪਰਫੈਕਟ ਆ, ਦੇਖ ਲਾ ਕਿੰਨਾ ਪਰਫੈਕਟ ਆ।
ਹਾਂ, ਫਿਰ ਤੇ ਗੱਡਾ।
ਆ ਤਾਂ ਨਿੱਕਾ ਜਿਹਾ ਖਾ- ਖਾਲਸਾ ਵਾ। ਆ ਦੇਖਾ ਵੀ ਕਿੰਨਾ ਨਿੱਕਾ ਜਿਹਾ।
ਹਾਂ, ਨਿਕਲ ਜਾ, ਨਿਕਲ ਜਾ। ਆ ਵੀ ਆ ਵੀ ਨਿਕਲ ਪਰ ਪਾਰਟੀ। Let's go to Dario.
ਖਾਣਾ ਨਹੀਂ ਹੈਗਾ, ਖਾਣੇ ਨਹੀਂ ਆਲੂ। ਪਹਿਲਾਂ ਸਬਜ਼ੀ ਬਣਾ ਲਈਏ, ਬਾਅਦ ਚ ਖਾ ਲਿਓ। ਆਪਾਂ ਨੂੰ ਸਟਫਡ ਗ੍ਰੀਨ ਪੈਪਰ ਲਈ ਆਪਾਂ ਨੂੰ ਚਾਹੀਦਾ ਵਾ ਗ੍ਰੀਨ ਪੈਪਰ ਚਾਹੀਦੀਆਂ ਨੇ, ਤੇ ਇੱਕ ਆ ਗ੍ਰੀਨ ਪੈਪਰ ਆਪਾਂ ਛੋਟੀ ਛੋਟੀ ਕੱਟੀ ਆ, ਤੇ ਆਪਾਂ ਆਲੂਆਂ ਨੂੰ ਬੋਇਲ ਕਰਕੇ ਕੱਟਿਆ ਵਾ, ਤੇ ਇੱਕ ਵੱਡਾ ਪਿਆਜ਼, ਟੋਮੇਟੋ, ਜਿੰਜਰ, ਗਾਰਲਿਕ ਤੇ ਆਪਦੇ ਟੇਸਟ ਮੁਤਾਬਕ ਤੁਸੀਂ ਗ੍ਰੀਨ ਪੈਪਰ। ਇਹ ਕੌੜੀਆਂ ਨਹੀਂ ਹੈਗੀਆਂ ਤਾਂ ਥੋੜੀ ਜਿਹੀ ਅਸੀਂ ਜ਼ਿਆਦਾ ਲੈ ਲਈ, ਤੇ ਬਾਕੀ ਆਪਣੇ ਮਸਾਲੇ ਜੋ ਹੁੰਦੇ ਆ, ਜੀਰਾ ਉਹ। ਤੇ ਆਪਾਂ ਸ਼ੁਰੂ ਕਰਦੇ ਹਾਂ। ਤੇ ਸੁੱਕੇ ਮਸਾਲੇ ਆਪਾਂ ਲਏ ਨੇ, ਨੂਣ ਲਿਆ ਤੁਸੀਂ ਟੇਸਟ ਮੁਤਾਬਕ, ਤੇ ਆਮਚੂਰ, ਗਰਮ ਮਸਾਲਾ, ਜੀਰਾ ਤੇ ਧਨੀਆ ਤੇ ਹਲਦੀ। ਤੇ ਇਹਨਾਂ ਨੂੰ ਆਪਾਂ ਇਹਨਾਂ ਨੂੰ ਆਪਾਂ ਰੋਸਟ ਕਰ ਲਾਂਗੇ, ਜੀਰੇ ਤੇ ਧਨੀਏ ਨੂੰ। ਇਹ ਹੁਣ ਆਪਾਂ ਜੀਰਾ ਤੇ ਧਨੀਆ ਰੋਸਟ ਕਰ ਲਿਆ ਤੇ ਬਾਕੀ ਸਾਰਾ ਆਪਣਾ ਰੈਡੀ ਆ।
Come, stay here.
ਪਹਿਲਾਂ ਤੋਂ ਪਾਵਾਂਗੇ ਇੱਕ ਕੜਛੀ ਵਿੱਚ ਸਰੋਂ ਦੇ ਤੇਲ ਦੀ
Oh, there's no spider. What you moving?
ਤੇ ਇਹਨੂੰ ਗਰਮ ਹੋਣ ਦਿੰਨੇ ਆ ਥੋੜਾ ਟਾਈਮ।
Baby.
ਇਹਦੇ ਵਿੱਚ ਪਾਵਾਂਗੇ ਲਸਣ ਤੇ ਅਦਰਕ। ਥੋੜਾ ਜਿਹਾ ਜਿਵੇਂ ਹੋ ਗਿਆ ਇਹ ਬਰਾਊਨ ਜਿਹਾ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਗ੍ਰੀਨ ਪੈਪਰ। ਕੀ ਕਰਦੇ ਹੋ?
My donut.
ਪਰੀ ਕਿੱਥੇ ਗਈ?
Put it. My donut.
ਇਹਨਾਂ ਨੂੰ ਅਸੀਂ ਬਾਹਰ ਭੇਜਤਾ ਕਿਉਂਕਿ ਗਾਹ ਬਹੁਤ ਪਾਉਂਦੇ ਆ। ਹੁਣ ਖੁਸ਼ ਹੋ ਗਈ ਡੋਨਟ ਲੈ ਕੇ?
ਲੈ ਕਰੀ।
ਉੱਥੇ ਲੈ ਜਾ।
ਹਾਏ ਹਾਏ, ਕਿੰਨੀ ਗਾਜ ਹੋ ਗਈ। ਹਲਦੀ ਪਾਤੀ, ਨੂਣ, ਆਮਚੂਰ ਤੇ ਗਰਮ ਮਸਾਲਾ, ਜੀਰਾ ਤੇ ਧਨੀਆ। ਆਪਾਂ ਥੋੜਾ ਜਿਹਾ ਨੂਣ ਰੱਖ ਲਿਆ ਤੇ ਆਪਾਂ ਇਹਦੇ ਵਿੱਚ ਥੋੜੀ ਜਿਹੀ ਕਸ਼ਮੀਰੀ ਮਿਰਚ ਐਡ ਕਰਾਂਗੇ। ਸੌਰੀ, ਇਹਦਾ ਡੱਬਾ ਤਾਂ ਹੋਰ ਆ, ਇਹਦੇ ਵਿੱਚ ਹੈਗੀ ਹੈ ਕਸ਼ਮੀਰੀ ਮਿਰਚ ਰੈੱਡ। ਇਹਦੇ ਵਿੱਚ ਥੋੜਾ ਜਿਹਾ ਨੂਣ ਆ, ਆਪਾਂ ਤਾਂ ਥੋੜਾ ਜਿਹਾ ਨੂਣ ਰੱਖ ਲਿਆ ਉਹਦੇ ਵਿੱਚੋਂ। ਤੇ ਨਾਲ ਹੀ ਇਹਦੇ ਆਪਾਂ ਐਡ ਕਰ ਦਾਂਗੇ ਨਾ ਹਰੀਆਂ ਮਿਰਚਾਂ। ਇਹ ਕੌੜੀ ਨਹੀਂ ਹੈਗੀ, ਤਾਂ ਕਰਕੇ ਆਪਾਂ ਥੋੜੀ ਜਿਹੀ ਉਹ ਐਡ ਕਰੀ ਆ। ਹੁਣ ਮਾੜਾ ਜਿਹਾ ਇਹਨੂੰ ਸੇਕ ਲੱਗੇ ਤੋਂ ਬਾਅਦ ਆਪਾਂ ਇਹਦੇ ਵਿੱਚ ਕਰਾਂਗੇ ਆਲੂ। ਹੁਣ ਆਪਾਂ ਇਹਦੇ ਵਿੱਚ ਆਲੂ ਮਿਕਸ ਕਰਤੇ ਸੀਗੇ ਤੇ ਹੁਣ ਆਪਾਂ ਇਹਨੂੰ ਥੋੜਾ ਟਾਈਮ ਕੁੱਕ ਕਰਾਂਗੇ ਵੀ ਐਨ ਵਿੱਚ ਮਸਾਲਾ ਇਹਦੇ ਮਿਕਸ ਹੋ ਜਾਵੇ ਆਲੂਆਂ ਦੇ ਵਿੱਚ। ਆਪਣਾ ਰੈਡੀ ਆ ਬਸ ਮਸਾਲਾ ਤੇ ਹੁਣ ਆਪਾਂ ਇਹਨੂੰ ਬੰਦ ਕਰ ਦਿੰਨੇ ਆ। ਆਪਾਂ ਉਹਨਾਂ ਨੂੰ ਗਾਂਹ ਰੈਡੀ ਕਰਦੇ ਆ ਗ੍ਰੀਨ ਪੈਪਰ ਲਈ। ਆਪਾਂ ਗ੍ਰੀਨ ਪੈਪਰ ਨੂੰ ਬਾਹਰ ਰੱਖਿਆ ਸੀ, ਉਦੋਂ ਬਾਅਦ ਸੁਕਾ ਕੇ ਇਹਨਾਂ ਨੂੰ ਵਿਚਾਲਿਓਂ ਕੱਟ ਕੇ ਤੇ ਜਿਵੇਂ ਆਪਾਂ ਵਿਚਾਲਿਓਂ ਗੁੱਦਾ ਕੱਢ ਦਿੱਤਾ ਸੀਗਾ। ਤੇ ਹੁਣ ਆਪਾਂ ਜਿਹੜਾ ਮਸਾਲਾ ਬਣਾਇਆ ਸੀ, ਇਹਨਾਂ ਦੇ ਵਿੱਚ ਆਪਾਂ ਫਿਲ ਕਰਦੇ ਹਾਂ। ਪਰੀ ਹੈਲਪ ਕਰਦੀ ਆ ਜੀ, ਹਨਾ ਪਰੀ? Thank you. Mummy fill ਕਰਦੇ ਆ ਤੇ ਇੱਕ ਮੰਮੀ ਨੇ ਆ ਬਣਾ ਕੇ ਰੱਖਿਆ। ਮੰਮੀ, ਇਹ ਕੀ ਆ?
ਇਹ ਹੈਗਾ ਬੇਸਣ, ਬੇਸਣ ਦੇ ਵਿੱਚ ਕੁਛ ਹਲਦੀ ਹੈ ਥੋੜ੍ਹੀ ਜਿਹੀ ਤੇ ਵਿੱਚ ਲੂਣ ਪਿਆ ਹੈ।
ਹਾਂਜੀ, ਬੇਸਣ ਦੇ ਵਿੱਚ ਹਲਦੀ ਤੇ ਨੂਣ ਪਾਇਆ ਵਾ ਤੇ ਉਹਨੂੰ ਹਾਂਜੀ
ਇਹਨਾਂ ਨੂੰ ਐਂਡ ਤੇ ਮਤਲਬ ਉਹ ਵੀ ਨਿਕਲੇ ਨਾ ਮਸਾਲਾ, ਇਹਦੇ ਵਿੱਚ ਉੱਤੇ ਲਾਉਣ ਵਾਸਤੇ।
ਹਾਂਜੀ ਹਾਂਜੀ, ਆਪਾਂ ਪਹਿਲਾਂ ਮਸਾਲਾ ਭਰਦੇ ਹਾਂ, ਫਿਰ
ਪੈ ਜਾਣਾ ਸਾਰਾ।
ਭਰ ਕੇ ਆ ਟਕਾ ਲਏ ਆ। ਲਿਆਓ ਜੀ। ਅੱਜ ਤਾਂ ਆਪਣੀ ਪਰੀ ਬੜੀ ਕੰਮ ਕਰਦੀ ਆ, ਪਰੀ ਨੇ ਸਾਰਾ ਕੁਝ ਸਿੱਖ ਲੈਣਾ। ਨਹੀਂ, ਉਹਦੇ ਵਿੱਚ ਹੀ ਪਾ ਦੇਣਾ। ਆਪਾਂ ਇਹਨੂੰ ਓਵਨ 'ਚ ਵੀ ਰੱਖ ਸਕਦੇ ਹਾਂ, ਹਨਾ?
ਹੂੰ ਹੂੰ
ਥੋੜਾ ਥੋੜਾ ਲਾ ਕੇ,
ਮਾੜੇ ਜਿਹੇ ਓਵਨ ਚ ਰੱਖ ਦੋ ਮਾੜੀ ਜਿਹੀ।
ਨਹੀਂ ਨਹੀਂ, ਇੱਕ ਚੀਜ਼ ਪਰ ਹੋਗਾ, ਜੇ ਆਪਾਂ ਨਹੀਂ ਬਸ ਆਉਣ ਲਗਾਉਣਾ ਤਾਂ ਫਿਰ ਓਵਨ 'ਚ ਰੱਖ ਸਕਦੇ ਹਾਂ।
ਹਨਾ? ਓਵਨ 'ਚ ਨਾ ਰੱਖ ਲਈਏ।
ਬਾਕੀ ਬਾਅਦ 'ਚ
The mommy.
ਹਾਂਜੀ,
ਮੈਂ ਕਹਿੰਦੀ ਹਾਂ।
Stay to us, stay to us, please. Mm. Believe.
Um, like you want.
ਹੁਣ ਆਪਾਂ ਇਹਨੂੰ ਜਿਵੇਂ ਬ੍ਰੈਡ ਜੇ ਕਰ ਲੈਣਾ ਥੋੜੇ ਥੋੜੇ, ਤੇ ਇਹਦੇ ਉੱਤੇ ਆਹ ਬੇਸਣ ਦੇ ਵਿੱਚ ਲੂਣ ਮਿਰਚ ਪਾਈ ਹੋਈ ਆ। ਇਹਨੂੰ ਚਾਹੇ ਤੁਸੀਂ ਐਂ ਛਾਣਾ ਦੇ ਲਓ ਹਨਾ ਉਵੇਂ।
ਹਾਂ, ਚਾਹ ਵੀ ਸ਼ਾਮ ਦੇ ਸਕਦੇ।
ਹਾਂਜੀ, ਇਦਾਂ ਛਾਣਾ ਦੇ ਲਓ ਚਾਹੇ।
ਹਾਂ, ਉਹਨੂੰ ਫਰਸਟ ਨਹੀਂ ਕੀਤਾ ਸੀ।
ਹਾਂਜੀ, ਐਵੇਂ ਜ਼ਿਆਦਾ ਸਟਰੋਂਗ ਜਿਹਾ ਹੋ ਜਾਊਗਾ ਮੈਨੂੰ ਲੱਗਦਾ।
ਹਾਂ, ਹੈ ਵੀ ਕਰ ਫੇਰ ਚਾਹੀਦਾ ਹੈ।
ਇਧਰ ਆਟਾ ਗੁੰਨਿਆ ਜਾਂਦਾ, ਨਾਲ ਹੀ ਰੋਟੀ ਬਣਾ ਕੇ ਨਾਲ ਹੀ ਖਵਾ ਦੇਣੀ। ਪਰੀ ਦਾ ਅੱਜ ਪੂਰਾ ਪਰੀ ਦਾ ਅੱਜ ਪੂਰਾ ਮੂਡ ਆ ਹੈਲਪ ਕਰਨ ਦਾ। ਬਸ ਛਾਣਾ ਜਿਹਾ ਹੀ ਦੇਣਾ ਪੁੱਤ, ਐਨ ਬਣਾਈ ਜਾਂਦੀ ਆ। ਆਪਾਂ ਕੜਛੀ ਕੇ ਇਹਦੇ ਵਿੱਚ ਤੇਲ ਦੀ ਪਾਵਾਂਗੇ। ਆਪਾਂ ਰੈਡੀ ਕਰ ਲਿਆ ਜਿਵੇਂ ਓਵਨ 'ਚ ਰੱਖਣ ਲਈ, ਤੇ ਆਹ ਆਪਾਂ ਇੱਥੇ ਕਰਾਂਗੇ। ਹੌਲੀ।
ਸਾਈਡ ਤੇ
ਹਾਂਜੀ, ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ।
ਪਰਫੈਕਟ।
ਕਿੰਨੇ, ਪੰਜ ਪੰਜ ਕੁ ਮਿੰਟ ਮੰਮੀ?
ਹਾਂ, ਇਹਨਾਂ ਕੁ ਦੇਖ ਲੈਣਾ।
ਨਹੀਂ, ਪੰਜ ਕੁ ਮਿੰਟ ਤੱਕ ਆਪਾਂ ਇਹਨਾਂ ਨੂੰ ਦੇਖਦੇ ਹਾਂ। ਹੁਣ ਜਮਾ ਸਲੋ ਤੇ ਆ ਹੀਟ ਤਾਂ।
ਉਹਦਾ ਮਸਾਲਾ।
ਤੇ ਹੁਣ ਇਹਨਾਂ ਨੂੰ ਆਪਾਂ ਫਲਿੱਪ ਕਰਤਾ, ਪੰਜ ਮਿੰਟ ਹੋ ਗਏ ਆ। ਆਪਣੀਆਂ ਆਹ ਬਣ ਗਈਆਂ ਨੇ, ਤੇ ਆਪਾਂ ਹੁਣ ਇਹਦੇ ਵਿੱਚ ਹੋਰ ਪਾਤੀਆਂ। ਠੀਕ ਆ,
ਪਹਿਲਾਂ ਮੈਂ ਦੁੱਧ ਪੀਂਦੀ ਆ, ਮੈਂ ਬਾਅਦ ਚੋਂ ਖਾਂਦੀ
ਆਜੋ ਸਾਰੇ ਖਾ ਲਓ।
ਪਹਿਲਾਂ ਤੁਸੀਂ ਖਾ ਲਓ, ਫਿਰ ਸਾਰੇ ਆ ਜਾਣਗੇ। ਆਪਣੇ ਇਹ ਬਣੀ ਜਾਂਦੀ ਆ, ਨਾਲ ਦੀ ਨਾਲ ਆਪਾਂ ਰੋਟੀ ਬਣਾਈ ਜਾਂਦੇ ਆ।
Who is me? No phone, ਰੋਟੀ ਨੋ, ਰੋਟੀ ਨੋ ਫੋਨ।
ਪਤਾ ਨਹੀਂ ਕਿੱਥੇ ਆ, ਉੱਪਰ ਉੱਪਰ ਆ। ਪਰੀ, ਰੋਸ਼ਨ ਕਿੱਥੇ ਆ?
ਜਾਂ ਦੋ ਉਧਰ ਮੰਮੀ ਬੈਠੇ ਉਧਰ। ਤਿੰਨ ਦੇ ਦੋ ਮੈਨੂੰ।
ਤਿੰਨ ਪੀਸ ਖਾਣੇ ਆ?
ਚੱਲ ਨਹੀਂ।
ਮੇਬੀ ਮੈਂ ਦੋ ਖਾਊਂਗੀ, ਫਿਰ ਇੱਕ ਰਹਿ ਗਿਆ।
ਨਹੀਂ, ਰੋਟੀਆਂ ਕਿੰਨੀਆਂ ਖਾਣੀਆਂ?
ਰੋਟੀ ਦੱਸ ਕਿੰਨੀ ਖਾਣੀ ਆ?
ਜ਼ੀਰੋ ਜ਼ੀਰੋ।
ਅੱਛਾ, ਕੱਲੀ ਸਬਜ਼ੀ ਵੀ ਖਾਣੀ ਆ?
ਨਹੀਂ, ਉਹ ਜਿਹੜਾ ਉਹ ਜਿਹੜਾ ਉਹ ਹੀ ਹੈ।
ਹਾਂ, ਉਹ ਸਬਜ਼ੀ ਆ ਪੁੱਤ। ਚਲੋ,
Yummy. Wait, let me have a alone bite.
ਬਹੁਤ ਟੇਸਟੀ ਹੈ, ਬਹੁਤ ਜ਼ਿਆਦਾ ਟੇਸਟੀ।
ਕਿਵੇਂ ਲੱਗਿਆ? ਅੱਛਾ,
ਹਾਂ, ਸੱਚੀ ਗੱਲ।
Amazing.
ਹਾਂ,
Flavor is really flavorful.
Perfect.
Perfect. ਬਹੁਤ ਸਵਾਦ ਆ।
ਕੁੱਕ ਵੀ ਬਹੁਤ ਸੋਹਣਾ ਹੋਇਆ।
ਹੂੰ
ਹਾਂ, ਪਰੀ ਤਾਂ ਕਹਿੰਦੀ ਸੀ ਮੈਂ ਤਾਂ ਦੋ ਤਿੰਨ ਇਹੀ ਖਾਣੇ ਆ।
ਬਹੁਤ ਸਵਾਦ।
ਹੂੰ।
Dada, bye.
ਹਮ Amazing.
ਇੱਧਰ ਨੂੰ ਮੂੰਹ ਕਰਕੇ ਦੱਸ।
ਕਰੇਲੇ ਨੂੰ ਮਤ ਪਤਾ।
ਹਮ
ਅੱਛਾ।
ਕਰੇਲੇ ਨਹੀਂ ਇੰਨੇ ਵਧੀਆ ਬਣਦੇ।
ਕਰੇਲੇ ਨੂੰ ਮਤ ਪਤਾ, ਮੈਂ ਸੱਚੀ ਕਹਿੰਦੀ, ਬਹੁਤ ਸਵਾਦ, ਬਹੁਤ ਸਵਾਦ, ਬਹੁਤ ਜ਼ਿਆਦਾ।
ਸੱਚੀ ਸਵਾਦ। Mm.
ਹੂੰ, ਸੱਚੀ ਬਹੁਤ ਸਵਾਦ ਬਣਿਆ ਨਾ।
ਹਾਂ।
ਹੂੰ, very good.
Make it next time too.
ਹੂੰ
Recommend ਕਰਦੇ ਆ ਵੀ ਬਣਾ ਕੇ ਜ਼ਰੂਰ ਟਰਾਈ ਕਰੋ।
Make it every day. Make it every day.
ਹੂੰ ਯਾ ਆਪਾਂ ਹੁਣ ਟਰਾਈ ਕਰਦੇ ਹਾਂ। ਪਹਿਲਾਂ ਤਾਂ ਮੰਮੀ ਨੇ ਹੀ ਟਰਾਈ ਕਰਿਆ ਸੀਗਾ ਤੇ ਹੁਣ ਆਪਾਂ ਖਾਣ ਲੱਗ ਗਏ ਬੱਚਿਆਂ ਨੂੰ ਖਵਾ ਕੇ।
ਲੈ,
ਹੂੰ, ਹੁਣ ਜੱਜੂ ਕੰਮ ਕਰੇਗਾ। ਹੂੰ, ਬਹੁਤ ਸਵਾਦ, ਮਸਾਲਾ ਬਹੁਤ ਸਵਾਦ ਆ ਨਾ।
ਬਹੁਤ ਸਵਾਦ।
ਹੂੰ,
ਇਹ ਵੀ ਗ੍ਰੀਨ ਪੇਪਰ ਵੀ ਪੂਰੀ ਆ ਕਾਫੀ ਬਹੁਤ ਵਧੀਆ ਪਾ ਹਾਂ।
ਹਾਂਜੀ, ਪੂਰੀਆਂ ਕੁੱਕਵੀਆਂ। ਬਾਕੀ ਆਪਾਂ ਕਾਫੀ ਟਾਈਮ ਬਾਅਦ ਇਹ ਬਣਾਈ ਆ, ਤਾਂ ਕਰਕੇ ਮੈਂ ਕਿਹਾ ਚਲੋ ਤੁਹਾਨੂੰ ਵੀ ਆਪਾਂ ਦਿਖਾ ਦਿੰਨੇ ਆ।
ਹਾਂ ਹਾਂ,
ਬਹੁਤ ਸਵਾਦ ਆ, ਮਸਟ ਟਰਾਈ ਕਰੋ ਤੁਸੀਂ, ਇੱਕ ਵਾਰ ਬਣਾ ਕੇ ਦੇਖਿਓ ਤੇ ਕਿੰਨੇ ਕਿਵੇਂ ਦੀ ਬਣੀ ਕਮੈਂਟਾਂ ਦੇ ਵਿੱਚ ਦੱਸਿਓ।
ਬਹੁਤ ਸਵਾਦ। ਤੇ
ਤੁਹਾਨੂੰ ਪੱਕਾ ਮਤਲਬ ਸ਼ੋਰ ਆਪਾਂ ਵੀ ਤੁਹਾਨੂੰ ਪਸੰਦ ਆਊਗੀ।
ਤੇ ਡੈਡੀ ਦੇਖਦੇ ਕੀ ਦੇ ਦਿੰਦੇ।
ਡੈਡੀ ਜੀ, ਹਾਂ, ਮੈਨੂੰ ਸੀਗਾ, ਮੈਂ ਕਿਹਾ ਜੇ ਮੈਂ ਗਈ ਤਾਂ ਮੈਂ ਲੈ ਆਉਂ ਰਿਵਿਊ।
ਹੂੰ। ਨਹੀਂ ਪਛਾਣਦਾ, ਕਹਿੰਦਾ ਕੌਣ ਆ? ਕਹਿੰਦਾ ਜਾਣਾ ਪਛਾਣਾ ਬੰਦਾ ਲੱਗਦਾ। ਕੌਣ ਆ ਪੁੱਤ, ਕੌਣ ਆ, ਕੌਣ ਆ?
ਹਾਏ
ਪੂਰਾ ਖੁਸ਼ ਹੁੰਦਾ।
ਹਾਈ ਗੁਰਫਤਿਹ, ਹਾਈ ਗੁਰਫਤਿਹ, ਤੈਨੂੰ ਚੱਕਿਆ ਨਹੀਂ ਅੱਜ ਮੈਂ, ਨਹੀਂ ਚੱਕਿਆ ਤੈਨੂੰ ਅੱਜ, ਅੱਜ ਨਹੀਂ ਚੱਕਿਆ ਤੈਨੂੰ ਮੈਂ। ਹਾਂਜੀ ਹਾਂਜੀ, ਦੇਖਦੇ ਐਂ ਕਰਦਾ ਵੀ ਜਿਵੇਂ ਤੁਰ ਕੇ ਆ ਜਾਊਗਾ, ਫੰਗ ਜੇ ਐਂ ਮਾਰਦਾ।
ਹਾਂ ਹਾਂ, ਛੇਤੀ ਇਹ ਕੰਮ ਤਾਂ ਬੜਾ ਮਾਰਦਾ। ਅੱਜ ਵਧੀਆ ਠੰਡ ਠੁੰਡ ਹੈ ਨਹੀਂ ਹੈ ਨਾ, ਪਰ ਹੁਣ ਇੱਕਦਮ ਗਰਮੀ ਪੈ ਜਾਣੀ ਦੇਖਿਓ।
ਹਾਂ, ਹੂੰ,
ਕਿੰਨੇ ਵਾਲ ਵਾਲ ਤੇ ਕੀਤਾ ਪਿਆ।
ਤੇਂਦਰ ਨੂੰ ਵੀ ਦਿੱਤਾ, ਹੁਣੇ ਆਏ ਸੀ ਹੁਣੀ ਸਟੋਰ ਤੋਂ। ਤੇ ਕਿੱਦਾਂ ਲੱਗਿਆ ਤੇਂਦਰ?
ਬਹੁਤ ਵਧੀਆ।
ਹੈਂ,
It's very good.
ਸੱਚੀ ਸੱਚੀ?
ਸੱਚੀ ਮੈਂ ਡਿਫਰੈਂਟ ਇਹ ਖਾਧੀ ਨਹੀਂ ਕਦੇ।
ਹਾਂ, ਕਾਫੀ ਤਾਂ
ਡਿਫਰੈਂਟ ਹੀ ਆ, ਬਹੁਤ ਸਵਾਦ।
ਅਵੀ ਅਵੀ ਨੇ ਅਵੀ ਨੇ ਖਾਧੀ ਆ ਜੰਮੀ ਸੀ ਸਬਜੀ।
ਇਹ ਕਿਵੇਂ ਸੋ ਵੀ ਆਹ ਜਿਵੇਂ ਇਹਦਾ ਗ੍ਰੀਨ ਪੈਪਰ ਦਾ ਸਮਾਨ ਜਿਹਾ ਵਿਚਲਾ ਕੱਢ ਕੇ ਆਲੂ ਬਣਾ ਕੇ ਉਹ ਵਿੱਚ ਘਾ ਉਹਦੇ ਪਹਿਲੇ ਕੁੱਕ ਕਰਤੇ।
ਹਾਂਜੀ, ਹਾਂ, ਪਹਿਲਾਂ ਹਾਂਜੀ ਬੋਇਲ ਕਰੇ ਸੀਗੇ, ਫੇਰ ਤੜਕਾ ਬਣਾ ਕੇ ਉਹਦੇ ਵਿੱਚ ਪਾਇਆ ਸੀਗਾ।
ਹੂੰ ਹੂੰ
ਬਾਕੀ ਤੁਸੀਂ ਵੀ ਵੀਡੀਓ ਦੇਖਿਓ, ਸਿੱਖ ਲਿਓ ਤੁਸੀਂ, ਨੈਕਸਟ ਟਾਈਮ ਤੁਸੀਂ ਬਣਾ ਲਿਓ।
ਇਹ ਸਵਾਦ ਆ, Really good.
ਸੱਚੀ ਗੱਲ। Thank you, thank you so much.
Yeah.
ਆ ਜਾਓ। Okay, bye bye.
Bye bye.
Bye, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਤਾਂ ਸਪਾਈਡਰ ਦੇਖਿਆ।
Bye Gurfateh.
Fateh, bye ਕਰ ਦੇ।
Bye bye bye, good night.
Bye bye bye.
Good night, bye.
Bye, love you, bye bye, love you ਪੁੱਤ।
Bye. Love you.